ਕਹਿੰਦਾ ਮੇਰਾ ਤਾਂ ਜਿਹਦੇ ਨਾਲ ਵਿਆਹ ਹੋਣਾ ਨਾ ਮੈਂ ਉਹਨੂੰ ਕਹਣਾ ਕਰਮਾਂ ਵਾਲੀਏ ਤੂੰ ਤਾਂ ਮੇਰੇ ਸਾਹਮਣੇ ਪੀੜੀ ਦੇ ਬਹਿ ਜਾ ਨਿੱਠ ਕੇ ਮੇਰੇ ਕੋ ਗਾਣਾ ਕਿੰਨਾ ਚੱਲਿਆ ਸੀ ਖਾਲੀ ਮੁੜੀ ਸੀ ਪ੍ਰਾਤ ਮੇਰੀ ਚੀਕਾਂ ਮਾਰਦੀ ਜਦੋਂ ਦਾਜ ਵਿੱਚ ਮੰਗ ਲਈ ਮੈਂ ਚਾਬੀਕਾਰ ਦੀ ਇੱਕ DVD ਫਿਲਮ ਬਣਾ ਕੇ 60 ਮਿੰਟ ਦੀ 50 ਮਿੰਟ ਦੀ ਪਾ ਦਈਏ ਉਹ ਕਾਪੀ ਦੇਖਣਗੇ ਲੋਕ ओरिजिनल ਕੰਟੈਂਟ ਦੀ ਵੈਲਿਊ ਨਹੀਂ ਰਹਿ ਗਈ ਚੈੱਕ ਕਰਨਾ ਹੋਰ ਕੁਝ ਨਹੀਂ ਮੈਂ ਕਿਹਾ 200 ਰੁਪਏ ਬਸ ਆਹੀ ਚੈੱਕ ਕਰਨਾ ਸੀ ਉਹਨਾਂ ਨੇ ਗਾਲ ਵੀ ਕੱਢੀ ਮੈਂ ਕੱਢ ਨਹੀਂ ਸਕਦਾ ਕਹਿੰਦਾ ਮੈਨੂੰ 100 ਦਿੱਤਾ ਜੀ ਦੇਖ ਲਓ ਇਹਨੇ ਕਹਿੰਦਾ ਉਹ ਦੂਜੇ ਕਹਿੰਦਾ ਦੂਜੇ 100 ਰੁਪਏ ਦੀ ਸਾਨੂੰ 5 6 ਜਣੇ ਨੂੰ ਐਸ਼ ਕਰਾ ਕੇ ਕਹਿੰਦਾ ਮੇਰੇ ਨਾਲ ਅੱਜ ਮੌਜਾ ਕਰੋ ਕੋਸ਼ਿਸ਼ ਕਰਾਂਗੇ ਕਿ ਫੀਚਰ ਫਿਲਮਾਂ ਬਣਾਉਂਦੇ ਰਹੀਏ ਜਿਹੜੀਆਂ ਲੋਕ ਸਿਨੇਮੇ ਜੀ ਵੀ ਇੰਜੋਏ ਕਰ ਬਾਅਦ OTT ਤੇ YouTube ਵਗੈਰਾ ਤੇ ਇੰਜੋਏ ਕਰਦੇ ਰਹਿਣ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਜਾਣ ਬੁਝ ਕੇ ਉਹ ਸ਼ਬਦ ਫਿਲਮਾਂ ਦੇ ਵਿੱਚ ਇਸਤੇਮਾਲ ਕਰਦਾ ਜਿਹੜੇ ਕਈ ਵਾਰੀ ਬੱਚਿਆਂ ਦੇ ਸਿਰ ਤੋਂ ਲੰਘ ਜਾਂ। ਫਿਰ ਉਹ ਆਪਣੇ ਪੇਰੈਂਟਸ ਨੂੰ ਪੁੱਛਦੇ ਨੇ ਵੀ ਇਹਦਾ ਕੀ ਮਤਲਬ ਹੈ। ਉਹ ਪੁੱਛਣਗੇ ਇੱਕ ਤਾਂ ਪੇਰੈਂਟਸ ਨੂੰ ਰੀਕਾਲ ਹੋ ਗਿਆ। ਇੱਕ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਸ਼ਬਦ ਸਾਂਭਿਆ ਗਿਆ। ਜਿੱਦਾਂ ਅੱਜਕੱਲ ਮੇਰੀ ਇੱਕ ਫਿਰ ਰੀਲ ਬੜੀ ਘੁੰਮਦੀ ਘਮੰਦੀ ਮੇਰੇ ਸਾਹਮਣੇ ਆ ਜਾਂਦੀ ਹੈ। ਮਿੱਟੀਵਾਜਾਂ ਮਾਰਦੀ ਫਿਲਮ ਦੀ। ਹੋਰ ਅੱਜ ਮੈਂ ਕਹਿ ਰਿਹਾ ਸਾਹਮਣੇ ਲੜਕੀ ਨੂੰ ਕਹਿੰਦਾ ਮੇਰਾ ਤਾਂ ਜਿਹਦੇ ਨਾਲ ਵਿਆਹ ਹੋਣਾ ਨਾ ਮੈਂ ਉਹਨੂੰ ਕਹਣਾ ਕਰਮਾਂ ਵਾਲੀ ਹੈ। ਉਦਾ ਮੇਰਾ ਸਾਹਮਣੇ ਪੀੜੀ ਤੇ ਵਹਿ ਜਾ ਨਿਠ ਕੇ ਨਿਠ ਕੇ ਸ਼ਬਦਨ ਖਤਮ ਹੋ ਗਿਆ ਹੈ ਨਾ ਨਿਠ ਕੇ ਜਿਹੜਾ ਸ਼ਬਦ ਹੈ ਇਦਾਂ ਦੇ ਕਿੰਨੇ ਹੀ ਸ਼ਬਦ ਨੇ ਜਿਹੜੇ ਮੈਂ ਫਿਲਮਾਂ ਚ ਜਾਣ ਕੇ ਬੋਲਦਾ ਕਿ ਉਹਨਾਂ ਦੀ ਅਸਲੀਅਤ ਬਚੀ ਰਵੇ ਮੌਲਿਕਤਾ ਬਚੀ ਰਵੇ ਸ਼ਬਦ ਸੰਬੰਧ ਦਾ ਸਭ ਤੋਂ ਵਧੀਆ ਤਰੀਕਾ ਹੀ ਸਿਨੇਮਾ ਹੈ ਹੁਣ ਤਾਂ ਕਿਤਾਬਾਂ ਚ ਮਹਾਨ ਕੋਸ਼ ਸ਼ਬਦ ਕੋਸ਼ ਕਿਸੇ ਕੋ ਜੇ ਪੜਨ ਦਾ ਟਾਈਮ ਨਹੀਂ ਵੀ ਹੈਗਾ ਪਰ ਉਹ ਦੇਖਦਾ ਸੁਣਦਾ ਤੇ ਹੈਗਾ ਨਾ ਫਿਲਮਾਂ ਨੂੰ ਔਰ ਦੂਜੀ ਗੱਲ ਜਿਹੜੀ ਮੱਟੂ ਨੇ ਕੀਤੀ ਮੈਂ ਇਸ ਕੁਐਸਚਨ ਤੋਂ ਇਲਾਵਾ ਕਰਨਾ ਚਾਹਨਾ ਕਿ ਵਾਕਈ ਨੇ ਸੋਹਣੀ ਗੱਲ ਮੈਨੂੰ ਯਾਦ ਕਰਾਈ ਕਿ ਜਦੋਂ ਅਸੀਂ ਖਿੱਚ ਕੁਗੀ ਖਿੱਚ ਕੁਗੀ ਯਾਰ ਗੱਪਨਾ ਮਾਰ ਕੁਗੀ ਛੂ ਮੰਤਰ ਮਤਲਬ ਐਪਿਕ ਬਣ ਗਈ ਸੀ ਉਦੋਂ ਫਿਰ ਹੋਰ ਕਈ ਫਿਲਮਾਂ ਸਾਡੀਆਂ ਇਦਾਂ ਦੀਆਂ ਆਈਆਂ ਤੇ ਲੋਕ ਕਹਿੰਦੇ ਹੁੰਦੇ ਸੀ ਕਿ ਤੁਸੀਂ ਇਹਨੂੰ ਵੱਡੀਆਂ ਫਿਲਮਾਂ ਇਦਾਂ ਦੀਆਂ ਕਿਉਂ ਨਹੀਂ ਬਣਾਉਂਦੇ ਜਾਂ ਤੁਸੀਂ ਉਹੀ ਦੁਬਾਰਾ ਕਿਉਂ ਨਹੀਂ ਬਣਾਉਂਦੇ ਹੁਣ ਡੀਵੀਡੀ ਦਾ ਜ਼ਮਾਨਾ ਰਿਹਾ ਨਹੀਂ ਇੱਕ ਡੀਵੀਡੀ ਫਿਲਮ ਬਣਾ ਕੇ 60 ਮਿੰਟ ਦੀ 50 ਮਿੰਟ ਦੀ ਪਾ ਦਈਏ ਉਹ ਕਾਪੀ ਦੇਖਣਗੇ ਲੋਕ ओरिजिनल ਕੰਟੈਂਟ ਦੀ ਵੈਲਿਊ ਨਹੀਂ ਰਹਿ ਗਈ ਤੇ ਜੇ ਅਸੀਂ ਕਰਨਾ ਹੈ ਤੇ ਫਿਰ ਕਿਉਂ ਨਾ ਉਹਨਾਂ ਨੂੰ ਸਿਨੇਮੇ ਚ ਲਿਆਂਦਾ ਜਾਵੇ ਇਹ ਬਾਅਦ ਚ ਆਟੋਮੈਟਿਕਲੀ OTT ਤੇ ਆ ਜਾਏਗਾ ਮੈਨੂੰ ਯਾਦ ਹੈ ਇੱਕ ਇੱਕ ਚੀਜ਼ ਸਾਡੀ ਇੰਨੀ ਪਪੂਲਰ ਹੁੰਦੀ ਸੀ ਮੇਰਾ ਕੋਈ ਗਾਣਾ ਕਿੰਨਾ ਚੱਲਿਆ ਸੀ ਖਾਲੀ ਮੁੜੀ ਸੀ ਬਰਾਤ ਮੇਰੀ ਚੀਕਾਂ ਮਾਰਦੀ ਜਦੋਂ ਦਾਜ ਵਿੱਚ ਮੰਗ ਲਈ ਮੈਂ ਚਾਬੀਕਾਰ ਦੀ ਉਹਦੇ ਕਿੰਨੇ ਆਰਟਿਸਟ ਮੇਰੇ ਕੋਲ ਬੈਠੇ ਨੇ ਅਮਿਤ ਪ੍ਰਾਸ਼ਰ ਅੱਜ ਕਿੰਨਾ ਸਕਸੈਸਫੁਲ ਡਾਇਰੈਕਟਰ ਹੈ ਇਹਨੇ ਵੀ ਇੱਕ ਸੈਕੰਡ ਦਾ ਰੋਲ ਕੀਤਾ ਸੀ ਉਹਦੇ ਚ ਦੋ 10 ਸੈਕਿੰਡ ਦਾ 5 ਸੈਕਿੰਡ ਦਾ ਇਹਨੇ ਇੱਕ ਤਾਂ ਗਦਰਦਾਰ ਹੋਲਸੀ ਕੰਦ ਤੋਂ ਛਲਾੰਗ ਮਾਰਦਾ ਹੈ ਹੈਨਾ ਵਿਕਰਮ ਵੀ ਰੋਲ ਕਰਦਾ ਹੁੰਦਾ ਸੀ ਮਕਣਾ ਸਾਹਿਬ ਵੀ ਹੁੰਦੇ ਸੀ ਕਈਆਂ ਦੇ ਵਿੱਚ ਔਰ ਮਜ਼ੇ ਦੀ ਗੱਲ ਹੈ ਕਿ ਉਸ ਜ਼ਮਾਨੇ 'ਚ ਕਪਿਲ ਸ਼ਰਮਾ ਵੀ ਮੇਰੇ ਨਾਲ ਉਸ ਗਰੁੱਪ 'ਚ ਕੰਮ ਕਰਦਾ ਹੁੰਦਾ ਸੀ ਔਰ ਕਪਿਲ ਨੇ ਆਪਣੀ ਇੰਟਰਵਿਊ 'ਚ ਸਹਵਾਰੀ ਦੱਸਿਆ ਕਿ ਆ ਪਾਜੀ ਕੋਲੋਂ 200 ਰੁਪਏ ਮਿਲਦੇ ਹੁੰਦੇ ਸੀ ਬੜੀ ਖੁਸ਼ੀ ਹੁੰਦੀ ਹੁੰਦੀ ਸੀ ਔਰ ਤੇਰੀ ਸ਼ਿਕਾਇਤ ਵੀ ਕਰੀ ਐਸੀ ਗਾਣਾ ਕੀਤਾ ਆਪਣੇ ਵਿਆਹ ਦਾ ਦੁੱਖ ਦੱਸਦਾ ਫਿਰ ਜੀ ਕੋਈ ਗਿਆ ਆਪਣੇ ਹਨ ਤੇ ਮੈਨੂੰ ਰਾਤੀ ਕਪਿਲ ਦਾ ਫੋਨ ਆਇਆ ਕਹਿੰਦਾ ਭਾਜੀ ਸੌਰੀ ਮੈਂ ਤੁਹਾਨੂੰ ਮੈਨੂੰ ਪੁੱਛਣਾ ਨਹੀਂ ਚਾਹੀਦਾ ਪਰ ਪਲੀਜ਼ ਮੈਨੂੰ ਦੱਸ ਦਿਓ ਮੈਂ ਕਿਹਾ ਦੱਸੋ ਕਹਿੰਦਾ ਭਾਜੀ ਗੁਸਤਾਖੀ ਦੀ ਮਾਫੀ ਪਰ ਤੁਸੀਂ ਮੇਰੇ ਪੈਸੇ ਕਿੰਨੇ ਭੇਜੇ ਸੀ ਗਰੋਵਰਾਤ ਮੈਂ ਕਿਹਾ ਕਿਉਂ ਮੈਨੂੰ ਬੁਰਾ ਲੱਗਾ ਯਾਰ ਪੈਸੇ ਕਿਉਂ ਪੁੱਛ ਰਿਹਾ ਮੈਨੂੰ ਹਨਾ ਕਹਿੰਦਾ ਭਾਜੀ ਪਲੀਜ਼ ਡੋਨਟ ਮਾਈਂਡ ਮਾਈਂਡ ਨਾ ਕਰ ਮੈਂ ਕੁਝ ਚੈੱਕ ਕਰਨਾ ਹੋਰ ਕੁਝ ਨਹੀਂ ਮੈਂ ਕਿਹਾ 200 ਰੁਪਇਆ ਬਸ ਅਸੀਂ ਚੈੱਕ ਕਰਨਾ ਸੀ ਉਹਨਾਂ ਨੇ ਗਾਲ ਵੀ ਕੱਢੀ ਮੈਂ ਕੱਢ ਨਹੀਂ ਸਕਦਾ ਕਹਿੰਦਾ ਮੈਨੂੰ 100 ਦਿੱਤਾ ਜੀ ਦੇਖ ਲਓ ਇਹਨੇ ਕਹਿੰਦਾ ਉਹ ਦੂਜੇ ਕਹਿੰਦਾ ਦੂਜੇ 100 ਰੁਪਏ ਦੀ ਸਾਨੂੰ 5-6 ਜਣੇ ਨੂੰ ਐਸ਼ ਕਰਾ ਕੇ ਕਹਿੰਦਾ ਮੇਰੇ ਰਾਤ ਚ ਮੌਜਾਂ ਕਰੋ ਸੋ ਅਸੀਂ ਉਸ ਸਮੇਂ ਜਿਹੜੇ ਕੰਮ ਕਰਦੇ ਰਹੇ ਉਹ ਤੋਂ ਬੜਿਆਂ ਦੀ ਇੱਛਾ ਸੀ ਕਿ ਦੁਬਾਰਾ ਬਣਨਾ ਚਾਹੀਦਾ ਪਰ ਅਸੀਂ ਉਹ ਤਾਂ ਨਹੀਂ ਹੁਣ ਬਣਾ ਪਾਵਾਂਗੇ ਅਸੀਂ ਉਦਾਂ ਦੀਆਂ ਕੋਸ਼ਿਸ਼ ਕਰਾਂਗੇ ਕਿ ਫਿਚਰ ਫਿਲਮਾਂ ਬਣਾਉਂਦੇ ਰਹੀਏ ਜਿਹੜੀਆਂ ਲੋਕ ਸਿਨੇਮੇ ਜੀ ਵੀ ਇੰਜੋਏ ਕਰ ਬਾਅਦ OTT ਤੇ YouTube ਵਗੈਰਾ ਤੇ ਇੰਜੋਏ ਕਰਦੇ ਰਹੇ